wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਰਨਤਾਰਨ ਜ਼ਿਮਨੀ ਚੋਣਾਂ ਦੇ ਮੱਦੇਨਜ਼ਰ ਸਿਆਸੀ ਮਾਹੌਲ ਪੂਰਾ ਗਰਮਾਇਆ ਹੋਇਆ ਨਜ਼ਰ ਆ ਰਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਉਮੀਦਵਾਰ ਦੇ ਹੱਕ ਦੇ ਵਿੱਚ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਵੋਟਾਂ ਵਾਲੇ ਦਿਨ ਝਾੜੂ ਨੂੰ ਜਿਹੜੀ ਕਿ ਵੋਟ ਪਾਈ ਜਾਵੇ। ਤਾਂ ਤਰਨਤਾਰਨ ਦੇ ਇੱਕ ਪਿੰਡ ਦੇ ਵਿੱਚ ਸੀਐਮ ਮਾਨ ਪਹੁੰਚੇ ਹੋਏ, ਜਿੱਥੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਸੰਬੋਧਨ ਕੀਤਾ ਗਿਆ। ਆਮ ਜਨਤਾ ਨੂੰ ਜਿਹੜੀ ਕਿ ਅਪੀਲ ਕੀਤੀ ਗਈ ਹੈ ਕਿ ਆਉਣ ਵਾਲੀਆਂ ਜ਼ਿਮਨੀ ਚੋਣਾਂ ਦੇ ਵਿੱਚ ਉਹਨਾਂ ਦੇ ਵੱਲੋਂ ਆਪ ਸਰਕਾਰ ਨੂੰ ਚੁਣਿਆ ਜਾਵੇ। ਤੇ ਆਓ ਸੁਣਦੇ ਹਾਂ ਹੋਰ ਉਹਨਾਂ ਦੇ ਵੱਲੋਂ ਕਿਹੜੀਆਂ ਗੱਲਾਂ ਲੋਕਾਂ ਨੂੰ ਕਹੀਆਂ ਗਈਆਂ ਨੇ।
ਜਦੋਂ ਬਾਬਾ ਨਾਨਕ ਜੀ ਨੇ 13 13 ਤੋਲਤੀਆਂ ਸੀ, 13 13 ਤੇ ਅੜ ਗਿਆ ਸੀ ਕੰਮ, ਤੇਰਾ ਤੇਰਾ ਚੱਕ ਲੈ ਤੇਰਾ। ਬਾਬੇ ਨਾਨਕ ਵਾਲੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਬਾਦਲ ਕੇ ਵਾਲੀ ਤੱਕੜੀ ਮੇਰਾ ਮੇਰਾ ਸਭ ਕੁਝ ਮੇਰਾ। ਢਾਬੇ ਵੀ ਮੇਰੇ, ਬੱਸਾਂ ਵੀ ਮੇਰੀਆਂ, ਰੇਤਾ ਵੀ ਮੇਰਾ, ਸਮੋਸਿਆਂ ਵਾਲੀ ਰੇਹੜੀ ਵੀ ਮੇਰੀ, ਕੁਲਚੇ ਛੋਲਿਆਂ ਵਾਲੀ ਰੇਹੜੀ ਵੀ ਮੇਰੀ, ਸਭ ਕੁਝ ਮੇਰਾ। ਇਹ ਤਾਂ ਤੋਲਦੇ ਨੇ ਜੀ। ਕੀ ਇਹਨਾਂ ਤੋਂ ਉਮੀਦ ਕਰ ਲਓਗੇ? ਚਿੱਟਾ ਇਹਨਾਂ ਨੇ ਘਰ ਘਰ ਲਿਆਂਦਾ, ਟੀਕੇ ਲਾ ਲਾ ਕੇ ਸਾਡੇ ਨੌਜਵਾਨਾਂ ਦੀਆਂ ਨਸਾਂ ਬੰਨ੍ਹਤੀ ਇਹਨਾਂ ਨੇ, ਸੱਥਰ ਵਿਛ ਗਏ ਘਰਾਂ 'ਚ। ਇਹਨਾਂ ਨੂੰ ਫੇਰ ਨਹੀਂ ਸ਼ਰਮ ਆਉਂਦੀ, ਫੇਰ ਫਿਰਦੇ ਗਲੀਆਂ 'ਚ ਯਾਰ ਸਾਨੂੰ ਵੋਟਾਂ ਪਾਓ ਕਹਿੰਦੇ। ਕਿਹੜੇ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆਉਂਦੇ, ਮੈਨੂੰ ਸਮਝ ਨਹੀਂ ਆਉਂਦੀ। ਸੋ ਵੀਰੋ, ਇਹਨਾਂ ਤੋਂ ਬਚੋ। ਮੈਂ ਤੁਹਾਡੇ ਵਰਗਾ ਹੀ ਆ, ਮੈਂ ਆਮ ਪਿੰਡਾਂ 'ਚੋਂ ਨਿਕਲਿਆ ਹੋਇਆ, ਮੈਨੂੰ ਤਾਂ ਸਾਰੀਆਂ ਪਿੰਡਾਂ ਦੀਆਂ ਸਮੱਸਿਆਵਾਂ ਪਤਾ ਹੈ। ਖੇਤੀ ਕਰਦੇ ਪਰਿਵਾਰਾਂ 'ਚੋਂ ਆਏ ਆ, ਰਾਤ ਨੂੰ 2:30 ਵਜੇ ਉੱਠ ਕੇ ਪਾਣੀ ਲਾਉਣ ਵੀ ਜਾਂਦੇ ਰਹੇ ਆ, ਕੱਸੀ ਦੀ ਵਾਰੀ ਜਾਂ ਮੋਟਰ ਦੀ ਵਾਰੀ। ਕੋਈ ਕੰਮ ਨਹੀਂ ਇਹੋ ਜਿਹਾ ਜਿਹੜਾ ਨਾ ਕੀਤਾ ਹੋਵੇ। ਪੱਠੇ ਕੁਤਰੇ ਹੋਏ ਆ, ਮਾਂ ਨਾਲ ਲੱਗੀ ਹੁੰਦੀ ਸੀ ਮਸ਼ੀਨ ਨਾਲ ਪੱਠੇ ਕੁਤਰਨੇ, ਫੇਰ ਪਤਾ ਲੱਗਦਾ ਨਾ। ਇਹਨਾਂ ਨੂੰ ਕੀ ਪਤਾ ਪੱਠੇ ਕੁਤਰਨੇ ਕੀ ਹੁੰਦਾ। ਇਹਨੂੰ ਪੁੱਛ ਲਿਓ ਪੱਠੇ ਕੀ ਹੁੰਦੇ ਨੇ। ਸੁਖਬੀਰ ਬਾਦਲ ਨੂੰ ਪਤਾ ਨਹੀਂ ਹੋਣਾ ਇਹ, ਕਿਉਂਕਿ ਅੰਗਰੇਜ਼ੀ ਚ ਪੜ੍ਹੇ ਨੇ ਨਾ, ਪੰਜਾਬੀ ਚ ਪਤਾ ਹੀ ਨਹੀਂ। ਉਹ ਪਹਿਲਾਂ ਉਹ ਕਹੀ ਜਾਂਦੀ ਹਰਸਿਮਰਤ ਕੌਰ, ਇਹ ਚੋਨਾ ਨਹੀਂ ਸੰਭਾਲ ਸਕੇ, ਹੁਣ ਚੋਨਾ ਨਹੀਂ ਸੰਭਾਲ ਸਕੇ। ਮੈਂ ਕਿਹਾ ਇਹ ਕੀ ਕਹਿੰਦੀ ਹੈ? ਕਹਿੰਦੀ ਜੀ ਪਹਿਲੇ ਚ ਚੋਣਾ ਕਹਿੰਦੀ ਹੈ, ਦੂਜੇ ਚ ਝੋਨਾ ਕਹਿੰਦੀ ਹੈ। ਅੱਛਾ, ਮੈਂ ਕਿਹਾ ਉਹਨੂੰ ਵੀ ਚੋਨਾ, ਉਹਨੂੰ ਵੀ ਚੋਨਾ।
ਇਹ ਐਵੇਂ ਨੰਨੀਆਂ ਛਾਵਾਂ ਨੇ, ਹੈ ਧੁੱਪ ਹੀ ਹੈ ਇਹ। ਟੈਲੀਵਿਜ਼ਨ ਤੇ ਨੰਨੀ ਛਾਂ, ਆਪਦੇ ਟੀਵੀ, ਉਹ ਪੀਟੀਸੀ ਚੈਨਲ ਵਾਲੇ ਦਿਨ ਰਾਤ ਬਾਦਲ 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 ਬਾਦਲ, ਵੱਡਾ ਬਾਦਲ, ਛੋਟਾ ਬਾਦਲ, ਬੀਬਾ ਬਾਦਲ, ਫੇਰ ਫੇਰ ਵੱਡਾ ਬਾਦਲ, ਫੇਰ ਫੇਰ ਛੋਟਾ ਬਾਦਲ, ਫੇਰ ਫੇਰ ਬੀਬਾ ਬਾਦਲ। ਇਹ ਸਨ ਹੁਣ ਤੱਕ ਦੇ ਬਾਦਲ। ਬਾਕੀ ਬਾਦਲ ਲੈ ਕੇ ਫੇਰ ਹਾਜ਼ਰ ਹੁੰਨੇ ਆ। ਉਦੋਂ ਤੱਕ ਲਈ ਬਾਦਲ ਬਾਦਲ, ਸਤਿ ਸ੍ਰੀ ਅਕਾਲ ਵੀ ਬਾਦਲ ਬਾਦਲ ਸੀ।
ਬਿਕਰਮ ਮਜੀਠੀਆ ਨੂੰ ਨਹੀਂ ਮਿਲੀ ਰਾਹਤ। ਜਿਵੇਂ ਦੱਸ ਦਿੰਦੇ ਹਾਂ ਕਿ ਬਿਕਰਮ ਮਜੀਠੀਆ ਜੋ ਕਿ ਅਕਾਲੀ ਆਗੂ ਨੇ, ਉਹਨਾਂ ਨੂੰ ਲੈ ਕੇ, ਉਹਨਾਂ ਦੇ ਮਾਮਲੇ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। Punjab ਦੇ ਸਾਬਕਾ ਮੰਤਰੀ ਅਤੇ ਸ਼੍ਰੋਮਣੀ akali dal ਦੇ ਨੇਤਾ ਬਿਕਰਮ ਸਿੰਘ ਮਜੀਠੀਆ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਅਜੇ ਤੱਕ ਰਾਹਤ ਨਹੀਂ ਮਿਲੀ ਹੈ। ਸ਼ੁੱਕਰਵਾਰ ਨੂੰ Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਲਗਾਤਾਰ ਦੂਜੇ ਦਿਨ ਸੁਣਵਾਈ ਜਾਰੀ ਰਹੀ ਤੇ ਇਹ ਮਾਮਲਾ ਲਗਭਗ 1 ਘੰਟਾ ਚੱਲਿਆ। ਸਾਰੀਆਂ ਦਲੀਲਾਂ ਅਤੇ ਦਲੀਲਾਂ ਸੁਣਨ ਤੋਂ ਬਾਅਦ ਅਦਾਲਤ ਨੇ ਅਗਲੀ ਸੁਣਵਾਈ ਸੋਮਵਾਰ ਲਈ ਨਿਰਧਾਰਿਤ ਕੀਤੀ ਹੈ। ਪਹਿਲਾਂ ਬੁੱਧਵਾਰ ਨੂੰ ਲਗਭਗ 3 ਘੰਟੇ ਸੁਣਵਾਈ ਚੱਲੀ ਸੀ। ਤਾਂ ਦੱਸ ਦਿੰਦੇ ਹਾਂ ਕਿ 25 ਜੂਨ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਅੰਮ੍ਰਿਤਸਰ ਸਥਿਤ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ ਸੀ। ਤਾਂ ਇਸ ਦੇ ਵਿੱਚ ਐਡਵੋਕੇਟ ਦੀ ਬਾਈਟ ਵੀ ਜਿਹੜੀ ਸਾਹਮਣੇ ਆਈ ਹੈ, ਉਸ ਦਾ ਬਿਆਨ ਵੀ ਆਇਆ ਤੇ ਆਓ ਸੁਣਦੇ ਹਾਂ ਉਸ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ ਹੈ।
ਦੇਖੋ, ਜਿਹੜੀ ਪਹਿਲੀ ਐਂਟੀਸਪੇਟਰੀ ਬੇਲ ਬਿਕਰਮ ਸਿੰਘ ਮਜੀਠੀਆ ਵੱਲੋਂ ਇੱਕ ਅੱਜ ਦਾਇਰ ਕੀਤੀ ਗਈ ਸੀ, ਉਹ ਕੇਸ 2022 ਦੇ ਵਿੱਚ ਇੱਕ FIR lodge ਹੁੰਦੀ ਹੈ ਮਜੀਠਾ ਦੇ ਵਿੱਚ, ਜਿਹਦੇ ਵਿੱਚ ਇੱਕ ਰਜਿਸਟਰੀ ਜਿਹੜੀ ਹੈ ਉਹਦੀ ਚੋਰੀ ਹੁੰਦੀ ਹੈ। ਰਜਿਸਟਰਾਰ ਆਫਿਸ ਦੇ ਵਿੱਚੋਂ ਕੰਪਲੇਂਟ ਹੁੰਦੀ ਹੈ ਕਿ ਇੱਕ ਰਜਿਸਟਰੀ ਚੋਰੀ ਹੋਈ ਹੈ। ਜੇ ਉਹ ਰਜਿਸਟਰੀ ਗਨੀਵ ਕੌਰ ਮਜੀਠੀਆ ਨੇ ਇੱਕ ਲੈਂਡ ਪਰਚੇਜ਼ ਕੀਤਾ ਸੀ 2012 ਦੇ ਵਿੱਚ, ਉਹ ਰਜਿਸਟਰੀ ਸੀ ਜਿਹੜੀ ਕਿ ਰੈਵਨਿਊ ਰਿਕਾਰਡ ਦੇ ਵਿੱਚੋਂ ਹੀ ਚੋਰੀ ਹੋ ਗਈ ਸੀ। ਉਸ ਸੰਬੰਧ ਦੇ ਵਿੱਚ FIR lodge ਹੁੰਦੀ ਹੈ ਤੇ ਉਸ ਦਾ ਮੇਨ ਇਸ਼ੂ ਇਹ ਸੀ ਉਸ ਰਜਿਸਟਰੀ ਦਾ ਕਿ ਜਿਹੜੇ ਗਨੀਵ ਕੌਰ ਮਜੀਠੀਆ ਨੇ ਜਿਹੜੀ ਰਜਿਸਟਰੀ, ਜਿਹੜੀ ਲੈਂਡ ਪਰਚੇਜ਼ ਕੀਤੀ ਸੀ, ਉਹ ਅੰਡਰ ਵੈਲਿਊਡ ਜਿਹੜੀ ਰੇਟ ਦੇ ਉੱਤੇ ਪਰਚੇਜ਼ ਕੀਤੀ ਸੀ, ਜਿਹਦੇ ਕਰਕੇ ਉੱਥੇ FIR lodge ਹੁੰਦੀ ਹੈ। ਤੇ ਅੱਜ ਹਾਈ ਕੋਰਟ ਦੇ ਜਿਹੜੀ ਬੇਲ ਲੱਗੀ ਸੀ, ਉਸ ਨੂੰ ਕੋਰਟ ਨੇ ਅੱਜ ਖਾਰਿਜ ਕੀਤਾ। ਐਂਟੀਸਪੇਟਰੀ ਬੇਲ ਨੂੰ ਬਿਕਰਮ ਸਿੰਘ ਮਜੀਠੀਆ ਨੇ ਜਿਹੜੇ ਫਾਈਲ ਕੀਤੀ ਸੀ, ਉਹਨੂੰ ਅੱਜ ਕੋਰਟ ਨੇ ਖਾਰਿਜ ਕੀਤਾ। ਤੇ ਉਹਦੇ ਨਾਲ ਹੀ ਜਿਹੜਾ ਦੂਸਰਾ ਮੈਟਰ ਜਿਹੜਾ DA ਦਾ, ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਨੇ, ਤੇ ਉਸ ਕੇਸ ਦੇ ਵਿੱਚ ਅੱਜ ਸਟੇਟ ਵੱਲੋਂ ਆਰਗੂਮੈਂਟਸ ਹੋਏ ਨੇ ਤੇ ਕੋਰਟ ਨੇ ਅਗਲੀ ਤਰੀਕ ਜਿਹੜੀ ਹੈ ਸੋਮਵਾਰ ਦੀ ਪਾਈ ਹੈ ਤੇ ਹੁਣ ਫਰਦਰ ਆਰਗੂਮੈਂਟਸ ਜਿਹੜੇ ਨੇ ਸਟੇਟ ਦੇ ਉਹ 10 ਤਰੀਕ ਨੂੰ ਹੋਣਗੇ।
ਸਿਆਸੀ ਅਖਾੜਾ ਪੂਰਾ ਭਖ ਚੁੱਕਿਆ। ਜੀ ਹਾਂ, ਨਾਇਬ ਸੈਣੀ ਵੀ ਤਰਨਤਾਰਨ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਵੀ ਜਿਹੜਾ ਕਿ ਪ੍ਰਚਾਰ ਕੀਤਾ ਗਿਆ। ਤਰਨਤਾਰਨ ਵਿਧਾਨ ਸਭਾ ਹਲਕੇ ਵਿੱਚ 11 ਨਵੰਬਰ ਨੂੰ ਹੋਣ ਜਾ ਰਹੀ ਜ਼ਿਮਨੀ ਚੋਣ ਦੇ ਲਈ ਭਾਜਪਾ ਉਮੀਦਵਾਰ ਹਰਜੀਤ ਸਿੰਘ ਸੰਧੂ ਲਈ ਪਾਰਟੀ ਵੱਲੋਂ ਪੂਰੀ ਵਾਹ ਲਾਈ ਜਾ ਰਹੀ ਹੈ। ਤਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਬੀਤੇ ਕੱਲ੍ਹ Punjab ਪਹੁੰਚੇ। ਸੀਐਮ ਸੈਣੀ ਤਰਨਤਾਰਨ ਦੇ ਵਿੱਚ ਇੱਕ ਚੋਣ ਰੈਲੀ ਵਿੱਚ ਸ਼ਾਮਿਲ ਹੋਏ। ਉਹਨਾਂ ਨੇ ਤਰਨਤਾਰਨ ਵਿਧਾਨ ਸਭਾ ਉਪ ਚੋਣ ਦੇ ਵਿੱਚ ਭਾਜਪਾ ਉਮੀਦਵਾਰ ਹਰਜੀਤ ਸਿੰਘ ਸੰਧੂ ਲਈ ਪ੍ਰਚਾਰ ਕੀਤਾ, ਵੋਟਾਂ ਦੀ ਅਪੀਲ ਕੀਤੀ। ਦੱਸ ਦਈਏ ਕਿ ਤਰਨਤਾਰਨ ਵਿਧਾਨ ਸਭਾ ਉਪ ਚੋਣ 11 ਨਵੰਬਰ ਨੂੰ ਹੋਣੀ ਹੈ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ ਨਾਮ ਤਰਨਤਾਰਨ ਚੋਣਾਂ ਲਈ ਭਾਜਪਾ ਦੇ 40 ਸਟਾਰ ਪ੍ਰਚਾਰਕਾਂ ਦੀ ਸੂਚੀ ਵਿੱਚ ਸ਼ਾਮਲ ਹੈ।
साधारण चुनाव नहीं है, ये चुनाव महत्वपूर्ण चुनाव है। ये चुनाव आने वाले Punjab कैसा हो, आने वाले समय में मेरा Punjab किस दिशा में चले, ये उस दिशा ਨੂੰ ਤੈਅ ਕਰਨ ਵਾਲਾ ਚੁਣਾਵ ਹੈ। ਔਰ ਮੈਂ ਆਪ ਲੋਕਾਂ ਨੂੰ ਤਰਨ ਤਾਰਨ ਦੀ, ਮੈਂ ਸਾਰੀ ਸਰਦਾਰੀ ਨੂੰ ਮੈਂ ਸੀਸ ਨਵਾ ਕਰਕੇ ਅੱਜ ਇਹ ਆਪ ਸਭ ਦੇ ਵਿੱਚ ਨਿਵੇਦਨ ਕਰਨੇ ਆਇਆ ਹੂੰ ਕਿ ਆਪਣਾ ਇੱਕ ਇੱਕ ਵੋਟ ਸਰਦਾਰ ਹਰਜੀਤ ਸਿੰਘ ਸੰਧੂ ਜੀ ਨੂੰ ਆਪ ਦੇ ਕਰਕੇ 14 ਤਾਰੀਖ ਨੂੰ ਯਹਾਂ ਤੇ ਚੋਣ ਦਾ ਕੰਮ ਕਰੀਏ।
ਤਾਂ ਕੜਾਕੇ ਦੀ ਠੰਡ ਜਿਹੜੀ ਕਿ ਸ਼ੁਰੂ ਹੋਣ ਜਾ ਰਹੀ ਹੈ। ਦੱਸ ਦਿੰਦੇ ਹਾਂ ਕਿ ਮੌਸਮ ਵਿਭਾਗ ਦੇ ਵੱਲੋਂ ਆਉਣ ਵਾਲੇ ਦਿਨਾਂ ਨੂੰ ਲੈ ਕੇ ਵੱਡੀ ਭਵਿੱਖਬਾਣੀ ਕੀਤੀ ਗਈ ਹੈ ਤੇ ਆਉਣ ਵਾਲੇ ਦਿਨਾਂ ਨੂੰ ਲੈ ਕੇ ਇੱਕ ਅਪਡੇਟ ਵੀ ਜਿਹੜਾ ਜਾਰੀ ਕੀਤਾ ਗਿਆ, ਕਿਉਂਕਿ ਠੰਡ ਵਧਣੀ ਸ਼ੁਰੂ ਹੋ ਚੁੱਕੀ ਹੈ। Punjab ਦਾ ਮੌਸਮ ਇੱਕ ਵਾਰ ਫਿਰ ਬਦਲਣ ਵਾਲਾ ਹੈ। Punjab 'ਚ ਇਸ ਵਾਰ ਕੜਾਕੇ ਦੀ ਠੰਡ ਪਵੇਗੀ ਅਤੇ ਇਹਨਾਂ ਦਿਨਾਂ ਦੇ ਵਿੱਚ ਇਸ ਦਾ ਮੁੱਖ ਕਾਰਨ ਪਹਾੜਾਂ ਤੋਂ ਮੈਦਾਨੀ ਇਲਾਕਿਆਂ ਵਿੱਚ ਚੱਲ ਰਹੀਆਂ ਹਵਾਵਾਂ ਹਨ। ਬਰਫ਼ਬਾਰੀ ਤੋਂ ਬਾਅਦ ਇਹ ਹਵਾਵਾਂ ਠੰਡੀਆਂ ਹੋ ਕੇ ਮੈਦਾਨੀ ਇਲਾਕਿਆਂ ਵਿੱਚ ਆਉਂਦੀਆਂ ਹਨ ਤੇ ਜਿਸ ਕਾਰਨ ਤਾਪਮਾਨ ਦੇ ਵਿੱਚ ਗਿਰਾਵਟ ਆਉਂਦੀ ਹੈ ਤੇ ਜਿਸ ਕਾਰਨ Punjab ਵਿੱਚ ਆਉਣ ਵਾਲੇ ਦਿਨਾਂ 'ਚ ਹੋਰ ਠੰਡ ਵਧੇਗੀ। ਹਾਲਾਂਕਿ ਸਵੇਰ ਸ਼ਾਮ ਨੂੰ ਠੰਡੀਆਂ ਹਵਾਵਾਂ ਦਾ ਅਸਰ ਨਜ਼ਰ ਆਉਣਾ ਵੀ ਸ਼ੁਰੂ ਹੋ ਗਿਆ, ਜਿਸ ਦਾ ਭਾਵ ਹੈ ਕਿ ਆਉਣ ਵਾਲੇ ਦਿਨ ਯਾਨੀ ਅਗਲੇ ਹਫ਼ਤੇ ਤੱਕ ਠੰਡ ਆਪਣਾ ਜ਼ੋਰ ਦਿਖਾਵੇਗੀ। ਬੀਤੇ ਦਿਨੀ ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਮੀਂਹ ਵੀ ਪਿਆ ਤੇ ਮੌਸਮ ਹੋਰ ਠੰਡਾ ਜਿਹੜਾ ਉੱਥੇ ਹੋ ਚੁੱਕਿਆ ਤੇ ਇਹਨਾਂ ਦਿਨਾਂ ਦੇ ਵਿੱਚ ਲੋਕਾਂ ਨੂੰ ਆਪਣੀ ਸਿਹਤ ਵਿਸ਼ੇਸ਼ ਤੌਰ ਤੇ ਉਸ ਦਾ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇਹ ਠੰਡ ਹੱਡਾਂ ਦੇ ਵਿੱਚ ਜਾ ਵੱਜਦੀ ਹੈ ਤੇ ਜਿਸ ਨਾਲ ਲੋਕਾਂ ਨੂੰ ਖਾਂਸੀ, ਜ਼ੁਕਾਮ ਅਤੇ ਹੋਰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮੌਸਮ ਵਿਭਾਗ ਦੇ ਮੁਤਾਬਕ ਵੈਸਟਰਨ ਡਿਸਟਰਬੈਂਸ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਇਹ ਬਦਲਾਅ ਦੇਖਣ ਨੂੰ ਮਿਲਿਆ। ਮੌਸਮ ਵਿਭਾਗ ਦੇ ਮੁਤਾਬਕ ਸੂਬੇ ਦੇ ਕਈ ਜ਼ਿਲ੍ਹਿਆਂ 'ਚ ਮੀਂਹ ਪੈਣ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਸ ਤੋਂ ਇਲਾਵਾ ਕੁਝ ਜ਼ਿਲ੍ਹਿਆਂ ਵਿੱਚ ਕੋਹਰਾ ਪੈਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਜਿੱਥੇ ਸਾਰੇ ਸਿਆਸੀ ਆਗੂਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ, ਤਾਂ ਉੱਥੇ ਹੀ Sukhbir Singh Badal, ਸ਼੍ਰੋਮਣੀ akali dal ਦੇ ਪ੍ਰਧਾਨ, ਉਹਨਾਂ ਦੇ ਵੱਲੋਂ ਵੀ ਉਮੀਦਵਾਰ ਦੇ ਹੱਕ 'ਚ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਤੇ ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਲੋਕਾਂ ਨੂੰ ਕੀ ਸੰਦੇਸ਼ ਦਿੱਤਾ ਗਿਆ।
ਤੁਹਾਡੀ ਮਾਂ ਪਾਰਟੀ ਹੈ ਆ ਕੌਮ ਦੀ।
ਗਈ ਸੀ ਜਦ ਜਥੇਬੰਦੀ ਨੇ Punjab ਦੀ ਲੜਾਈ ਲੜੀ, ਕੌਮ ਦੀ ਲੜਾਈ ਲੜੀ। ਅੱਜ ਤੁਸੀਂ ਕਰੋ ਸਾਰਾ ਕੁਝ। ਅੱਜ ਤੋਂ 10 ਸਾਲ ਦੀ ਤੁਹਾਡੀ ਪਾਰਟੀ ਦੀ, ਤੁਹਾਡੀ ਜਥੇਬੰਦੀ ਦੀ ਸਰਕਾਰ ਨਹੀਂ ਆ। ਹੁਣ ਤੁਹਾਡੇ ਸਾਹਮਣੇ ਚੀਜ਼ਾਂ ਬੀਬੀਆਂ ਬੈਠੀਆਂ। ਹੁਣ ਤੁਹਾਡੇ ਨੀਲੇ ਕਾਰਡ ਕੱਟੇ ਗਏ ਇਹਨਾਂ ਨੇ, ਹੁਣ ਤਾਂ ਨਹੀਂ ਆਟਾ ਦਾਲ ਆਉਂਦਾ। ਦੇਣ ਵਾਲਾ ਕੌਣ ਸੀ? akali dal. ਮੈਨੂੰ ਲੱਗਦਾ ਕੋਈ ਘਰ ਨਹੀਂ ਹੋਣਾ ਜਿਹਦਾ ਕਾਰਡ ਨਾ ਬਣਿਆ ਹੋਏ ਤੇ ਹਰ ਮਹੀਨੇ ਨਹੀਂ ਆਟਾ ਦਾਲ ਆਉਂਦਾ ਸੀ, ਸ਼ਗਨ ਆਉਂਦੇ ਸੀ, ਪੈਨਸ਼ਨ ਆਉਂਦੀਆਂ ਸੀ। ਪਰ ਹੁਣ ਸਾਰਾ ਕੁਝ ਬੰਦ ਹੈ। ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਉਂਦੇ ਸੀ, 7 ਲੱਖ ਬੱਚਿਆਂ ਨੂੰ ਅਸੀਂ ਕਾਲਜਾਂ ਨੂੰ ਮੁਫਤ ਪੜਾਏ ਐਸਸੀ ਪਰਿਵਾਰਾਂ ਦੇ, ਸਾਰਾ ਕੁਝ ਬੰਦ ਹੈ। ਸੇਵਾ ਕੇਂਦਰ ਖੋਲੇ ਸੀ, ਪਿੰਡਾਂ 'ਚ ਕੰਮ ਕਰਾ ਲਓ, ਸਰਕਾਰ ਜਾਣ ਦੀ ਲੋੜ ਨਹੀਂ, ਸਾਰੇ ਬੰਦ ਹੈ। ਆ ਕਿਸਾਨ ਬੈਠੇ, ਆਪਾਂ ਤਾਂ ਮੁੰਡੇ ਨਵੇਂ ਮੁੰਡਿਆਂ ਨੂੰ ਪਤਾ ਨਹੀਂ, ਪਹਿਲੇ ਬਿੱਲ ਲੱਗ ਜਾਂਦੇ ਸੀ ਟਿਊਬਲਾਂ ਦੇ, ਤੇ ਬਜ਼ੁਰਗਾਂ ਨੂੰ ਪੁੱਛੋ ਹਰ ਮਹੀਨੇ ਬਿੱਲ ਆ ਜਾਂਦਾ ਸੀ ਐਡਾ ਵੱਡਾ। ਬਜ਼ੁਰਗ ਹੁੰਦਾ ਸੀ ਨਾ ਵੱਡਾ ਬਿੱਲ। ਜੇ ਅੱਜ ਬਿੱਲ ਨਾ ਮਾਫ ਕਰਦੇ ਬਾਦਲ ਸਾਹਿਬ, 1.25 ਲੱਖ ਰੁਪਇਆ ਇੱਕ ਟਿਊਬਵੈੱਲ ਮਗਰ ਸਾਲ ਦਾ ਤੁਹਾਨੂੰ ਟੈਕਸ ਸਮਝੋ ਦੇਣਾ ਪੈਣਾ ਸੀ, 1.25 ਲੱਖ ਰੁਪਇਆ ਇੱਕ ਟਿਊਬਵੈੱਲ ਮਗਰ, ਜਿਹੜਾ akali dal ਨੇ ਮਾਫ ਕੀਤਾ। ਟਰੈਕਟਰਾਂ ਤੇ ਟੈਕਸ ਹੁੰਦਾ ਸੀ, ਉਹ ਵੀ ਮਾਫ ਕਰਤਾ। ਸਾਈਕਲ ਤੇ ਟੈਕਸ, ਤੁਸੀਂ ਹੈਰਾਨ ਰਹੇ ਹੋ, ਸਾਈਕਲ ਤੇ ਟੈਕਸ ਹੁੰਦਾ ਸੀ, ਕਾਂਗਰਸੀ ਨੇ ਲਾਇਆ ਸੀ, ਉਹ ਵੀ ਮਾਫ ਕੀਤਾ।
ਤਾਂ Punjab ਦੇ ਵਿੱਚ ਅੱਜ ਪਾਵਰ ਕੱਟ ਲੱਗੇਗਾ ਤੇ ਵੱਖ-ਵੱਖ ਥਾਵਾਂ ਤੋਂ ਜਿਹੜੀ ਅਪਡੇਟ ਵੀ ਸਾਹਮਣੇ ਆਈ ਹੈ। Punjab ਦੇ ਕਈ ਇਲਾਕਿਆਂ ਵਿੱਚ ਅੱਜ ਯਾਨੀ ਸ਼ਨੀਵਾਰ ਨੂੰ ਲੰਬਾ ਪਾਵਰ ਕੱਟ ਲੱਗਣ ਜਾ ਰਿਹਾ ਹੈ। Punjab ਬਿਜਲੀ ਵਿਭਾਗ ਵੱਲੋਂ ਜ਼ਰੂਰੀ ਮੁਰੰਮਤ ਅਤੇ ਮੇਨਟੇਨੈਂਸ ਕਾਰਨ ਕਈ ਥਾਈਂ ਬਿਜਲੀ ਬੰਦ ਰੱਖੀ ਜਾਵੇਗੀ, ਜਿਸ ਬਾਰੇ ਸ਼ਹਿਰਾਂ ਵਿੱਚ ਅਗਾਊਂ ਸੂਚਨਾ ਵੀ ਦਿੱਤੀ ਗਈ ਹੈ ਅਤੇ ਸਮਾਂ ਵੀ ਨਿਰਧਾਰਿਤ ਕੀਤਾ ਗਿਆ। ਮੋਗਾ ਵਿੱਚ ਸਵੇਰੇ 9 ਤੋਂ ਸ਼ਾਮ 5 ਵਜੇ ਤੱਕ ਬਿਜਲੀ ਬੰਦ ਰਹੇਗੀ। ਤਾਂ ਮਿਤੀ 8 ਨਵੰਬਰ ਦਿਨ ਸ਼ਨੀਵਾਰ 132 ਕੇਵੀ ਮੋਗਾ ਇੱਕ ਬਿਜਲੀ ਘਰ ਵਿਖੇ 11 ਕੇਵੀ ਇੰਡੋਰ ਬੱਸ ਬਾਰ ਨੰਬਰ 2 ਦੀ ਜ਼ਰੂਰੀ ਮੁਰੰਮਤ ਕਾਰਨ ਬਿਜਲੀ ਸਪਲਾਈ ਬੰਦ ਰਹੇਗੀ ਤੇ ਇਸ ਦੇ ਨਾਲ 11 KV Amritsar road feeder, 11 KV SAS Nagar feeder, 11 KV SCI feeder ਅਤੇ 11 ਕੇਵੀ ਕਾਲਸਰ ਰੋਡ ਫੀਡਰ ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਬੰਦ ਰਹਿਣਗੇ। ਇਹ ਜਾਣਕਾਰੀ AE Sukhdev Singh ਉੱਤਰੀ ਮੋਗਾ ਅਤੇ AE Rajinder Singh Virdi ਉੱਤਰੀ ਮੋਗਾ ਦਿੰਦੇ ਹੋਏ ਦੱਸਿਆ ਕਿ ਇਸ ਦੇ ਨਾਲ ਕੈਂਪ, ਕੱਪੜਾ market, Zira road, Sodhi Nagar, GT road ਵੀ ਮਾਰਕੀਟ ਸਾਰੀ ਜਿਹੜੀ ਬੰਦ ਰਹੇਗੀ ਤੇ ਹੋਰ ਵੀ ਕਈ ਥਾਵਾਂ ਤੇ, ਕਈ ਜਗ੍ਹਾਵਾਂ ਤੇ ਬਿਜਲੀ ਜਿਹੜੀ ਕਿ ਬੰਦ ਰਹੇਗੀ, ਜਿਸ ਨਾਲ ਲੋਕਾਂ ਨੂੰ ਮੁਸ਼ਕਿਲ ਆ ਸਕਦੀ ਹੈ। ਤਾਂ ਪਹਿਲਾਂ ਹੀ ਅਗਾਊਂ ਜਾਣਕਾਰੀ ਦਿੱਤੀ ਗਈ ਹੈ ਤਾਂ ਜੋ ਆਪਣਾ ਲੋਕ ਜਿਹੜਾ ਕਿ ਇੰਤਜ਼ਾਮ ਕਰ ਸਕਣ। ਇਸ ਦੇ ਨਾਲ ਹੀ ਰੂਪਨਗਰ ਦੇ ਵਿੱਚ ਵੀ ਗ੍ਰਿਡ ਦੀ ਜ਼ਰੂਰੀ ਮੁਰੰਮਤ ਕਾਰਨ ਬਿਜਲੀ ਬੰਦ ਰਹੇਗੀ। ਦਸੂਹਾ ਦੇ ਵਿੱਚ ਸਵੇਰੇ 10 ਤੋਂ ਸ਼ਾਮ 5 ਵਜੇ ਤੱਕ ਬਿਜਲੀ ਬੰਦ ਰਹੇਗੀ ਤੇ ਨਵਾਂ ਸ਼ਹਿਰ ਦੇ ਵਿੱਚ ਵੀ ਬਿਜਲੀ ਬੰਦ ਰਹੇਗੀ। ਤਾਂ ਇਹ ਪਾਵਰ ਕੱਟ ਜਿਹੜਾ ਕਿ ਅੱਜ Punjab ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਥਾਵਾਂ ਦੇ ਵਿੱਚ ਲਗਾਇਆ ਜਾਵੇਗਾ। ਚੌਧਰੀ ਪ੍ਰਤਾਪ ਬਾਜਵਾ ਨੂੰ ਐਸਸੀ ਕਮਿਸ਼ਨ ਦੇ ਵੱਲੋਂ ਨੋਟਿਸ ਦਿੱਤਾ ਗਿਆ। Punjab ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਵੱਲੋਂ ਤਰਨਤਾਰਨ ਵਿਧਾਨ ਸਭਾ ਜ਼ਿਮਨੀ ਚੋਣ ਦੇ ਦੌਰਾਨ ਭਾਈ ਜੀਵਨ ਸਿੰਘ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਸਵੀਰ ਦੀ ਬੇਹੁਰਮਤੀ ਤਰੀਕੇ ਨਾਲ ਵਰਤੋਂ ਕਰਨ ਦੇ ਮਾਮਲੇ ਸੰਬੰਧੀ ਖਬਰ ਦਾ ਸੁਮੋਟੋ ਲੈਂਦਿਆਂ ਨੇਤਾ ਵਿਰੋਧੀ ਧਿਰ ਪ੍ਰਤਾਪ ਬਾਜਵਾ ਨੂੰ 10 ਨਵੰਬਰ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਦੇ ਲਈ ਕਿਹਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ Punjab ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਨੇ ਦੱਸਿਆ ਕਿ ਇਹ ਮਾਮਲਾ ਸੋਸ਼ਲ ਮੀਡੀਆ ਅਤੇ ਅਖਬਾਰ ਰਾਹੀਂ ਕਮਿਸ਼ਨ ਦੇ ਵੱਲੋਂ ਪ੍ਰਤਾਪ ਬਾਜਵਾ ਨੂੰ 10 ਨਵੰਬਰ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਦੇ ਲਈ ਕਿਹਾ ਗਿਆ। ਇਸ ਤੋਂ ਇਲਾਵਾ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਵੀ ਕਮਿਸ਼ਨ ਦੇ ਵੱਲੋਂ ਪੱਤਰ ਲਿਖ ਕੇ ਕਿਹਾ ਗਿਆ ਹੈ ਕਿ ਇਸ ਮਾਮਲੇ ਸੰਬੰਧੀ ਜਾਂਚ ਰਿਪੋਰਟ ਸਮੇਂ ਮਾਡਲ ਕੋਡ ਆਫ ਕੰਡਕਟ ਅਤੇ SC/ST act ਨੂੰ ਵਿਚਾਰਦੇ ਹੋਏ ਬਣਦੀ ਕਾਰਵਾਈ ਰਿਪੋਰਟ ਜ਼ਿੰਮੇਵਾਰ ਅਧਿਕਾਰੀ ਰਾਹੀਂ 17 ਨਵੰਬਰ ਨੂੰ ਪੇਸ਼ ਕੀਤੀ ਜਾਵੇ। ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਤਰਨਤਾਰਨ ਚੋਣਾਂ ਦੇ ਦੌਰਾਨ ਕਮਿਸ਼ਨ ਨੇ ਕਾਂਗਰਸ ਦੇ ਦੋ ਸੀਨੀਅਰ ਆਗੂਆਂ ਦੇ ਖਿਲਾਫ ਨੋਟਿਸ ਵੀ ਜਾਰੀ ਕੀਤਾ। ਬਾਜਵਾ ਤੋਂ ਪਹਿਲਾਂ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ raja warring ਨੂੰ ਵੀ ਨੋਟਿਸ ਜਾਰੀ ਕੀਤਾ ਗਿਆ ਸੀ। ਵੜਿੰਗ ਨੇ ਕੇਂਦਰ ਦੇ ਸਾਬਕਾ ਗ੍ਰਹਿ ਮੰਤਰੀ ਮਰਹੂਮ ਬੂਟਾ ਸਿੰਘ ਖਿਲਾਫ ਇਤਰਾਜ਼ਯੋਗ ਟਿੱਪਣੀ ਕੀਤੀ ਸੀ। ਤਾਂ ਵੜਿੰਗ ਨੂੰ ਕਮਿਸ਼ਨ ਨੇ 6 ਨਵੰਬਰ ਨੂੰ ਤਲਬ ਕੀਤਾ ਸੀ, ਪਰ ਉਹਨਾਂ ਦੇ ਵਕੀਲ ਨੇ ਕਮਿਸ਼ਨ ਅੱਗੇ ਪੇਸ਼ ਹੋ ਕੇ raja warring ਲਈ ਤਰਨਤਾਰਨ ਜ਼ਿਮਨੀ ਚੋਣਾਂ ਤੋਂ ਬਾਅਦ ਪੇਸ਼ ਹੋਣ ਦੀ ਛੋਟ ਮੰਗੀ ਸੀ। ਤੇ ਸੁਪਰੀਮ ਕੋਰਟ ਦੇ ਵੱਲੋਂ ਅਵਾਰਾ ਪਸ਼ੂਆਂ ਦੇ ਮੱਦੇਨਜ਼ਰ ਇੱਕ ਨੋਟਿਸ ਜਿਹੜਾ ਕਿ ਜਾਰੀ ਕੀਤਾ ਹੈ। ਸੁਪਰੀਮ ਕੋਰਟ ਨੇ ਸ਼ੁੱਕਰਵਾਰ ਨੂੰ ਅਵਾਰਾ ਕੁੱਤਿਆਂ ਅਤੇ ਬੇਸਹਾਰਾ ਪਸ਼ੂਆਂ ਦੇ ਮੁੱਦੇ ਤੇ ਮਹੱਤਵਪੂਰਨ ਨਿਰਦੇਸ਼ ਜਾਰੀ ਕੀਤੇ। ਸੁਪਰੀਮ ਕੋਰਟ ਦੇ ਹੁਕਮਾਂ ਦੇ ਅਨੁਸਾਰ ਸਾਰੇ ਰਾਜ ਅਤੇ ਰਾਸ਼ਟਰੀ ਰਾਜਮਾਰਗਾਂ ਤੋਂ ਅਵਾਰਾ ਪਸ਼ੂਆਂ ਨੂੰ ਹਟਾਇਆ ਜਾਣਾ ਚਾਹੀਦਾ ਹੈ। ਅਦਾਲਤ ਨੇ ਹੁਕਮ ਦਿੱਤਾ ਹੈ ਕਿ ਸਾਰੇ ਅਵਾਰਾ ਪਸ਼ੂਆਂ ਨੂੰ ਸੜਕਾਂ, ਰਾਜਮਾਰਗਾਂ ਅਤੇ ਰਾਸ਼ਟਰੀ ਰਾਜਮਾਰਗਾਂ ਤੋਂ ਹਟਾ ਦਿੱਤਾ ਜਾਵੇ। ਸੁਪਰੀਮ ਕੋਰਟ ਨੇ ਰਾਜਾਂ, ਰਾਸ਼ਟਰੀ ਰਾਜਮਾਰਗ ਅਥਾਰਟੀ ਅਤੇ ਨਗਰ ਪਾਲਿਕਾਵਾਂ ਨੂੰ ਨਿਰਦੇਸ਼ ਜਾਰੀ ਕੀਤੇ ਹਨ। ਇਸ ਮਾਮਲੇ ਦੀ ਸੁਣਵਾਈ ਜਸਟਿਸ ਵਿਕਰਮ ਨਾਥ, ਸੰਦੀਪ ਮਹਿਤਾ ਅਤੇ ਐਨਵੀ ਅਜਾਰੀਆ ਦੀ ਬੈਂਚ ਨੇ ਕੀਤੀ। ਅਦਾਲਤ ਨੇ ਹੁਕਮ ਦਿੱਤੇ ਹਨ ਕਿ ਹਰ ਵਿੱਦਿਅਕ ਸੰਸਥਾ, ਹਸਪਤਾਲ, ਜਨਤਕ ਖੇਡ ਕੰਪਲੈਕਸ, ਬੱਸ ਸਟੈਂਡ ਅਤੇ ਰੇਲਵੇ ਸਟੇਸ਼ਨ ਤੇ ਅਵਾਰਾ ਕੁੱਤਿਆਂ ਦੇ ਦਾਖਲੇ ਨੂੰ ਰੋਕਣ ਦੇ ਲਈ ਢੁਕਵੀਂ ਵਾੜ ਲਗਾਈ ਜਾਵੇ। ਸੁਪਰੀਮ ਕੋਰਟ ਨੇ ਸਪਸ਼ਟ ਕੀਤਾ ਹੈ ਕਿ ਇਹਨਾਂ ਜਨਤਕ ਥਾਵਾਂ ਤੋਂ ਹਟਾਏ ਗਏ ਕੁੱਤਿਆਂ ਨੂੰ ਉਹਨਾਂ ਹੀ ਥਾਵਾਂ ਤੇ ਵਾਪਸ ਨਾ ਛੱਡਿਆ ਜਾਵੇ ਤੇ ਇਸ ਦੇ ਨਾਲ ਹੀ ਸਮੇਂ-ਸਮੇਂ ਤੇ ਨਿਰੀਖਣ ਕਰਨ ਦੇ ਵੀ ਨਿਰਦੇਸ਼ ਦਿੱਤੇ ਹਨ। ਜਸਟਿਸ ਨਾਥ ਦੀ ਅਗਵਾਈ ਵਾਲੇ ਬੈਂਚ ਨੇ ਅਵਾਰਾ ਪਸ਼ੂਆਂ ਅਤੇ ਹੋਰ ਜਾਨਵਰਾਂ ਨੂੰ ਹਾਈਵੇ ਤੋਂ ਤੁਰੰਤ ਹਟਾਉਣ ਦਾ ਹੁਕਮ ਵੀ ਦਿੱਤਾ ਹੈ ਅਤੇ ਕਿਹਾ ਕਿ ਅਜਿਹੇ ਜਾਨਵਰਾਂ ਨੂੰ ਬਿਨਾਂ ਕਿਸੇ ਦੇਰੀ ਦੇ ਨਿਰਧਾਰਤ ਆਸਰਾ ਸਥਾਨਾਂ ਤੇ ਲਿਜਾਇਆ ਜਾਵੇ। ਸੁਪਰੀਮ ਕੋਰਟ ਨੇ ਹੁਕਮ ਦਿੱਤਾ ਹੈ ਕਿ ਸਾਰੇ ਰਾਜਾਂ ਦੇ ਮੁੱਖ ਸਕੱਤਰ ਇਹਨਾਂ ਹੁਕਮਾਂ ਦੀ ਸਖਤੀ ਨਾਲ ਪਾਲਣਾ ਯਕੀਨੀ ਬਣਾਉਣ। ਤੇ ਉਧਰ ਹੀ ਕਟਰੀਨਾ ਕੈਫ ਤੇ ਵਿੱਕੀ ਕੌਸ਼ਲ ਦੇ ਘਰ ਜਿਹੜਾ ਕਿ ਖੁਸ਼ੀਆਂ ਦਾ ਤਾਂਤਾ ਲੱਗਿਆ। ਜੀ ਹਾਂ, ਦੱਸ ਦਿੰਦੇ ਕਿ ਉਹਨਾਂ ਦੇ ਘਰ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਹੈ। ਬਾਲੀਵੁੱਡ ਐਕਟਰੈਸ ਕਟਰੀਨਾ ਕੈਫ ਅਤੇ ਵਿੱਕੀ ਕੌਸ਼ਲ ਜਿਹੜੇ ਮਾਤਾ ਪਿਤਾ ਬਣ ਗਏ ਨੇ। ਜੀ ਹਾਂ, ਇੱਕ ਵੱਡੀ ਖੁਸ਼ਖਬਰੀ ਉਹਨਾਂ ਦੇ ਘਰ ਆਈ ਹੈ। ਬਾਲੀਵੁੱਡ ਇੰਡਸਟਰੀ ਦੇ ਵੱਲੋਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੱਤੀ ਜਾ ਰਹੀ ਹੈ। ਦੱਸ ਦਿੰਦੇ ਕਿ ਅਦਾਕਾਰਾ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਹੈ ਤੇ ਬਾਲੀਵੁੱਡ ਜੋੜੇ ਨੇ ਆਪਣੇ ਪਹਿਲੇ ਬੱਚੇ ਦਾ ਸਵਾਗਤ ਕੀਤਾ ਹੈ। ਦੋਵਾਂ ਸਿਤਾਰਿਆਂ ਨੇ ਸ਼ੁੱਕਰਵਾਰ ਨੂੰ ਇਕੱਠੇ ਇਹ ਖੁਸ਼ਖਬਰੀ ਸਾਂਝੀ ਕੀਤੀ। ਉਹਨਾਂ ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਸਾਂਝੀ ਕਰਕੇ ਇਸ ਖੁਸ਼ਖਬਰੀ ਨੂੰ ਪ੍ਰਸ਼ੰਸਕਾਂ ਦੇ ਨਾਲ ਸਾਂਝਾ ਕੀਤਾ। ਤਸਵੀਰ ਵੀ ਤੁਸੀਂ ਵੇਖ ਸਕਦੇ ਹੋ। ਦੱਸ ਦਿੰਦੇ ਹਾਂ, ਕਟਰੀਨਾ ਅਤੇ ਵਿੱਕੀ ਨੇ ਇੰਸਟਾਗ੍ਰਾਮ ਤੇ ਪੋਸਟ ਕੀਤਾ, "ਸਾਡੀ ਖੁਸ਼ੀਆਂ ਦੀ ਸੌਗਾਤ ਆ ਗਈ ਹੈ। ਬਹੁਤ ਸ਼ੁਕਰਾਨੇ ਦੇ ਨਾਲ ਅਸੀਂ ਆਪਣੇ ਛੋਟੇ ਮਹਿਮਾਨ ਦਾ ਸਵਾਗਤ ਕਰਦੇ ਹਾਂ। 7 ਨਵੰਬਰ 2025। ਕਟਰੀਨਾ ਅਤੇ ਵਿੱਕੀ।" ਇਸ ਤੋਂ ਪਹਿਲਾਂ 23 ਸਤੰਬਰ 2025 ਨੂੰ ਕੈਟਰੀਨਾ ਕੈਫ ਨੇ ਆਪਣੇ ਗਰਭਵਤੀ ਹੋਣ ਦਾ ਐਲਾਨ ਕੀਤਾ ਸੀ। ਉਹਨਾਂ ਸੋਸ਼ਲ ਮੀਡੀਆ ਤੇ ਲਿਖਿਆ ਸੀ ਕਿ ਅਸੀਂ ਇਸ ਜ਼ਿੰਦਗੀ ਦਾ ਸਭ ਤੋਂ ਵਧੀਆ ਅਧਿਆਇ ਸ਼ੁਰੂ ਕਰਨ ਵਾਲੇ ਹਾਂ। ਦਿਲ ਖੁਸ਼ੀ ਅਤੇ ਸ਼ੁਕਰਗੁਜ਼ਾਰੀ ਦੇ ਨਾਲ ਭਰਿਆ ਹੋਇਆ ਹੈ। ਦੱਸ ਦਈਏ ਕਿ ਕੈਟਰੀਨਾ ਅਤੇ ਵਿੱਕੀ ਦਾ ਵਿਆਹ 9 ਦਸੰਬਰ 2021 ਨੂੰ ਹੋਇਆ ਸੀ, ਜਿਸ ਦੇ ਵਿੱਚ ਸਿਰਫ ਕਰੀਬੀ ਰਿਸ਼ਤੇਦਾਰ ਹੀ ਸ਼ਾਮਿਲ ਹੋਏ ਸਨ। ਤਾਂ ਇਹ ਜੋੜੀ ਅਕਸਰ ਜਿਹੜਾ ਕਿ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ, ਕਦੇ ਆਪਣੀ ਫਿਲਮ ਨੂੰ ਲੈ ਕੇ ਜਾਂ ਫਿਰ ਆਪਣੇ ਲਾਈਫ ਸਟਾਈਲ ਨੂੰ ਲੈ ਕੇ। ਤਾਂ ਹੁਣ ਇਹਨਾਂ ਦੇ ਵੱਲੋਂ ਇਹ ਖੁਸ਼ਖਬਰੀ ਜਿਹੜੀ ਕਿ ਸਾਂਝੀ ਕੀਤੀ ਗਈ ਹੈ ਤੇ ਪੂਰੇ ਸੋਸ਼ਲ ਮੀਡੀਆ ਤੇ ਸਾਰਿਆਂ ਦੇ ਵੱਲੋਂ ਇਹਨਾਂ ਨੂੰ ਜਿਹੜਾ ਕਿ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਖਾਸ ਕਰਕੇ ਜੇਕਰ ਬਾਲੀਵੁੱਡ ਇੰਡਸਟਰੀ ਦੀ ਗੱਲ ਕਰੀਏ ਤਾਂ ਸਾਰੇ ਸਿਤਾਰਿਆਂ ਦੇ ਵੱਲੋਂ ਜੋੜੇ ਨੂੰ ਮੁਬਾਰਕਬਾਦ ਦਿੱਤੀ ਜਾ ਰਹੀ ਹੈ। ਵਰਲਡ ਕੱਪ ਜਿੱਤਣ ਵਾਲੀਆਂ Punjab ਦੀਆਂ ਧੀਆਂ ਦਾ ਜ਼ਬਰਦਸਤ ਜਿਹੜਾ ਕਿ ਸਵਾਗਤ ਕੀਤਾ ਗਿਆ। ਬੀਤੇ ਕੱਲ ਤਸਵੀਰਾਂ ਸਾਹਮਣੇ ਆਈਆਂ ਨੇ। ਭਾਰਤੀ ਮਹਿਲਾ ਕ੍ਰਿਕਟ ਵਿਸ਼ਵ ਕੱਪ ਟੀਮ ਦੀਆਂ ਖਿਡਾਰਨਾਂ ਅਮਨਜੋਤ ਕੌਰ ਅਤੇ ਹਰਲੀਨ ਕੌਰ ਦਿਓਲ ਚੰਡੀਗੜ੍ਹ ਹਵਾਈ ਅੱਡੇ ਤੇ ਪਹੁੰਚ ਗਈਆਂ ਸਨ ਤੇ ਬੀਤੇ ਕੱਲ Punjab ਦੀਆਂ ਚੈਂਪੀਅਨ ਧੀਆਂ ਦਾ ਚੰਡੀਗੜ੍ਹ ਏਅਰਪੋਰਟ ਪਹੁੰਚਣ ਤੇ ਸ਼ਾਨਦਾਰ ਸਵਾਗਤ ਕੀਤਾ ਗਿਆ। Punjab ਸਰਕਾਰ ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ ਹਵਾਈ ਅੱਡੇ ਤੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਸੀ।
ਚੰਡੀਗੜ੍ਹ ਏਅਰਪੋਰਟ ਤੇ ਹਰਲੀਨ ਦਿਓਲ ਅਤੇ ਅਮਨਜੋਤ ਕੌਰ ਦਾ ਵਿੱਤ ਮੰਤਰੀ harpal cheema, aman arora ਅਤੇ ਸਾਂਸਦ ਮੈਂਬਰ ਮੀਤ ਹੇਅਰ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਦੌਰਾਨ ਮੋਹਾਲੀ ਦੇ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਵੀ ਪਹੁੰਚੇ। ਢੋਲ ਵਜਾ ਕੇ, ਗੁਲਦਸਤੇ ਦੇ ਕੇ, ਹਾਰ ਪਹਿਨਾ ਕੇ ਤੇ ਸ਼ਾਲ ਦੇ ਕੇ ਉਹਨਾਂ ਦਾ ਜਿਹੜਾ ਕਿ ਸਵਾਗਤ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਵੀ ਸਾਰਿਆਂ ਦਾ ਜਿਹੜਾ ਕਿ ਧੰਨਵਾਦ ਕੀਤਾ ਗਿਆ। ਉਹਨਾਂ ਦੇ ਪਰਿਵਾਰਕ ਮੈਂਬਰ ਵੀ ਉੱਥੇ ਜਿਹੜੇ ਕਿ ਉਹਨਾਂ ਦਾ ਸਵਾਗਤ ਕਰਨ ਦੇ ਲਈ ਹਵਾਈ ਅੱਡੇ ਤੇ ਪਹੁੰਚੇ ਹੋਏ ਸਨ। ਤਾਂ ਮਨਜੋਤ ਨੇ ਕਿਹਾ, ਜਿੱਤ ਤੁਹਾਡੇ ਸਾਰਿਆਂ ਦੀ ਹੈ ਅਤੇ ਪੂਰੇ Punjab ਦੀ ਜਿੱਤ ਹੈ। ਤੇ ਇਸ ਦੇ ਨਾਲ ਹੀ ਹਰਲੀਨ ਦਿਓਲ ਨੇ ਕਿਹਾ ਕਿ ਇਹ ਪਲ ਬਹੁਤ ਵੱਡਾ ਹੈ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।